ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਹਰ ਬੈਠੇ, ਸੌਰੀ, YouTube family ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਤੰਦਰੁਸਤੀ ਰਹਿਣ ਜੀ। ਤੇ ਅਸੀਂ ਗਏ ਸੀ ਜੀ ਅੱਜ ਬੱਚਿਆਂ ਦੇ ਸਕੂਲ ਦੇ ਵਿੱਚ, ਜਿਹੜੇ ਉਹਦੇ ਜਾਗੋ, ਸੌਰੀ, ਤੀਆਂ ਵਾਲੇ ਪ੍ਰੋਗਰਾਮ ਦੇ ਵਿੱਚ ਆਪਣੀ ਨੰਨੂ ਦਾ ਸਮਾਨ ਥੋੜ੍ਹਾ ਜਿਹਾ ਗੁੰਮ ਹੋ ਗਿਆ ਸੀ, ਪਰ ਉਹ ਮਿਲ ਤਾਂ ਹਜੇ ਵੀ ਨਹੀਂ ਰਿਹਾ ਸੀ। ਤੇ ਉਹ ਮੈਡਮਾਂ ਨੇ ਸਾਨੂੰ ਭਰੋਸਾ ਜ਼ਰੂਰ ਦਵਾਇਆ ਵੀ ਕੋਈ ਗੱਲ ਨਹੀਂ, ਸਮਾਨ ਇੱਥੋਂ ਆਪਣੇ ਸਕੂਲ ਦੇ ਵਿੱਚੋਂ ਕਿਤੇ ਨਹੀਂ ਜਾਊਗਾ। ਬੱਚੇ ਇੱਕੋ ਜਿਹੇ ਆ, ਸ਼ਰਾਰਤਾਂ ਕਰਨ ਲੱਗ ਜਾਂਦੇ ਆ, ਕਈ ਵਾਰੀ ਇੱਕ ਦੂਜੇ ਨੂੰ ਫੜਾ ਦਿੰਦੇ ਆ ਨਾ, ਫਿਰ ਆਪਦਾ ਡਰਦੇ ਦੱਸਦੇ ਨਹੀਂ। ਤੇ ਮੈਡਮਾਂ ਨਾਲ ਅਸੀਂ ਸੰਪਰਕ ਕੀਤਾ, ਉੱਥੇ ਜਾ ਕੇ ਗੱਲਬਾਤ ਕੀਤੀ, ਉਹਨਾਂ ਨੇ ਸਾਡੀ ਬਹੁਤ ਗੌਰ ਦੇ ਨਾਲ ਗੱਲ ਸੁਣੀ। ਪਰ ਮੈਂ ਉਹ ਚੀਜ਼ ਨੂੰ ਇਹ ਚੀਜ਼ ਸੋਚਿਆ ਬਈ ਬੱਚੇ ਜਿਹੜੇ ਆ ਉਹ ਇੱਕੋ ਜਿਹੇ ਹੁੰਦੇ ਆ। ਕਿਉਂ ਬਿੰਦ ਨੂੰ ਲੜ ਪਏ, ਬਿੰਦ ਨੂੰ ਫੇਰ ਇਕੱਠੇ ਹੋ ਗਏ। ਥੋੜ੍ਹਾ ਜਿਹਾ ਆਪਾਂ ਬੱਚਿਆਂ ਦੀ ਬਾਬਤ ਮੈਂ ਜ਼ਿਆਦਾ ਡਾਇਰੈਕਟ ਨਹੀਂ ਲੈਂਦਾ ਗਾ, ਪਰ ਇੰਨੀ ਗੱਲ ਮੈਂ ਜ਼ਰੂਰ ਕਹਾਂਗਾ ਵੀ ਇਹ ਸਮਾਨ ਹੈ ਨਾ, ਜਿਵੇਂ ਹੁਣ ਆਪਾਂ ਕਿਸੇ ਭੈਣ ਭਰਾ ਨੂੰ ਕਹਿ ਦਈਏ, ਯਾਰ ਆਹ ਮੇਰੀ ਅਮਾਨਤ ਫੜ ਲਈਂ, ਹੈ ਨਾ, ਮੈਂ ਆਹ ਪ੍ਰੋਗਰਾਮ ਕਰ ਰਿਹਾ, ਤੇ ਉਵੇਂ ਇਸ ਤਰ੍ਹਾਂ ਕਰਕੇ ਵੀ ਮੈਂ ਤੇਥੋਂ ਜੇ ਲੋੜ ਪਈ ਤਾਂ ਮੈਂ ਸਮਾਨ ਲੈ ਲੂੰਗਾ। ਉਹ ਹੋਇਆ ਇੱਦਾਂ ਹੀ ਹੈ। ਕਈ ਵਾਰੀ ਸਮਾਨ ਬੱਚਾ ਇੱਕ ਦੂਜੇ ਨੂੰ ਫੜਾ ਦਿੰਦਾ ਤੇ ਉਹ ਇਸ ਤਰ੍ਹਾਂ ਕਰਕੇ ਵੀ ਬੱਚੇ ਅਗਾਂਹ ਪਿਛਾਂਹ ਸਮਾਨ ਹੋ ਜਾਂਦਾ। ਸਾਨੂੰ ਦੋਵਾਂ ਮੈਡਮਾਂ ਨੇ, ਮੁੱਖ ਮੈਡਮਾਂ ਉਹ ਜਿਹੜਾ ਵੀ ਬਹੁਤ ਵਧੀਆ ਮੈਡਮਾਂ, ਬੜੇ ਚੰਗੇ ਸੁਭਾਅ ਦੀਆਂ, ਬਹੁਤ ਠੰਡਾ ਸੁਭਾਅ ਉਹਨਾਂ ਦਾ, ਬੜੀ ਨਰਮਤਾ ਨਾਲ ਸਾਡੀ ਉਹਨਾਂ ਨੇ ਗੱਲ ਸੁਣੀ, ਚਾਹ ਪਾਣੀ ਨੂੰ ਬਹੁਤ ਜ਼ੋਰ ਲਾਇਆ, ਪਰ ਅਸੀਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਬਹੁਤ ਕਿਹਾ ਵੀ ਤੁਸੀਂ ਫੋਨ 'ਤੇ ਸੰਪਰਕ ਕਰ ਲੈਣਾ ਸੀ ਜਾਂ ਆਪਣੇ ਕਾਊਂਟਰ ਵਾਲੇ ਫੋਨ 'ਤੇ ਫੋਨ ਕਰ ਲੈਣਾ ਸੀ। ਅਸੀਂ ਫਿਰ ਉਹਨਾਂ ਨੂੰ, ਮੈਡਮਾਂ ਨੂੰ ਇਹ ਗੱਲ ਆਖੀ ਵੀ ਮੈਡਮ ਜੀ, ਅਸੀਂ ਟਰਾਈ ਲਾਈ ਸੀ, ਮੈਂ ਸਕੂਲ ਵਾਲੇ ਫੋਨ 'ਤੇ ਵੀ ਲਾਇਆ, ਉਹ ਤੋਂ ਵੀ ਨੈਟਵਰਕ ਬਾਹਰ ਹੋਏ, ਤੇ ਮੈਡਮਾਂ ਦੇ ਫੋਨ 'ਤੇ ਵੀ ਫੋਨ ਲਾਇਆ। ਜਦੋਂ ਸਾਨੂੰ ਕੋਈ ਸਮੱਸਿਆ, ਉਹ ਪਰਮਜੀਤ ਕੌਰ ਮੈਡਮ ਸੀ ਜੈਮ ਨਾਲੇ ਤੋਂ, ਉਹ ਪਹਿਲਾਂ ਪੜ੍ਹਾਉਂਦੇ ਹੁੰਦੇ ਸੀ, ਉਹ ਹੁਣ ਉੱਥੋਂ ਹਟ ਗਏ। ਤੇ ਇੱਕ ਭੈਣ ਜੀ ਹੋਰ ਆ ਜੈਮ ਨਾਲੇ ਤੋਂ ਹੀ, ਉਹ ਮੈਂ ਤਾਂ ਵਿਚਾਰੀ ਦਾ ਅਜੇ ਕੱਚਾ ਨਾਮ ਹੀ ਜਾਣਦਾ, ਰਾਣੀ ਮੈਡਮ ਕਹਿੰਦੇ ਉਹਨੂੰ, ਅਤੇ ਉਹ ਵੀ ਬੜੇ ਨੇਕ ਸੁਭਾਅ ਦੇ ਆ, ਬਹੁਤ ਵਧੀਆ ਜੀ। ਉਹਨਾਂ ਨੇ ਬਹੁਤ ਜ਼ੋਰ ਲਾਇਆ ਸਾਨੂੰ ਵੀ ਤੁਸੀਂ ਕਾਹਤੋਂ ਤਕਲੀਫ ਕਰਨੀ ਸੀ, ਜਾਂ ਤੁਸੀਂ ਜੇ ਨਹੀਂ ਫੋਨ ਲੱਗਾ ਸੀ ਜਾਂ ਇੱਕ ਦੋ ਘੰਟਿਆਂ ਤੱਕ ਫਿਰ ਫੋਨ ਟਰਾਈ ਕਰ ਲੈਂਦੇ, ਵੀ ਤੁਸੀਂ ਇੰਨੇ ਔਖੇ ਹੋ ਕੇ ਆਏ ਅਤੇ ਵੀ ਤੁਸੀਂ ਇੱਦਾਂ ਨਾ ਆਇਆ ਕਰੋ। ਜੇ ਕੋਈ ਮੁਸ਼ਕਿਲ ਹੁੰਦੀ ਹੈ ਜਾਂ ਬੱਚੇ ਦੇ ਪੇਪਰ 'ਤੇ ਲਿਖ ਦਿਆ ਕਰੋ, ਅਸੀਂ ਨੋਟ ਉਹ ਪੜ੍ਹ ਲਿਆ ਕਰਾਂਗੇ। ਅਤੇ ਪਰ ਜਿਵੇਂ ਤੁਸੀਂ ਦੋਨੇ ਬੱਜੋ ਰੱਤੇ ਆ, ਵੀ ਤੁਸੀਂ ਨਾ ਆਇਆ ਕਰੋ ਤਾਂ ਚੰਗਾ ਹੀ ਆ, ਤੁਹਾਡੇ ਲਈ ਫਾਇਦਾ ਹੈ। ਬਾਕੀ ਤੁਹਾਨੂੰ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ, ਸਾਡੇ ਆਪਦੇ ਬੱਚੇ ਹੈ, ਠੀਕ ਹੈ ਜੀ। ਫਿਰ ਮੈਂ ਵੀ ਇਹ ਚੀਜ਼ਾਂ ਨੂੰ ਸੋਚ ਗਿਆ, ਜਦੋਂ ਉਹਨਾਂ ਨੇ ਇਹ ਗੱਲ ਕਹੀ, ਉਹ ਆਂਹਦੇ ਵੀ ਕੋਈ ਗੱਲ ਨਹੀਂ, ਇਹ ਗੱਲ ਦੀ ਜਾਂਚ ਅਸੀਂ ਜ਼ਰੂਰ ਕਰਾਂਗੇ। ਉਹਨਾਂ ਨੇ ਬਹੁਤ ਬਹੁਤ ਧੰਨਵਾਦ ਆ ਜਿਹੜਾ ਸਾਨੂੰ, ਹਾਂ ਜੇ ਇੰਨਾ ਉੱਦਾਂ ਹੀ ਦੱਸ ਦਿੰਦੀ ਵੀ ਜਦੋਂ ਬੱਸ 'ਚ ਬੈਠੀ ਸੀ ਵੀ ਮੇਰਾ ਮੈਡਮ ਜੀ ਆਹ ਸਮਾਨ ਗੁੰਮ ਹੋ ਗਿਆ, ਆਪਾਂ ਚੱਲ ਉਦੋਂ ਹੀ ਲੱਭ ਲੈਣਾ ਸੀ, ਜਾਂ ਕਿਸੇ ਬੱਚੇ ਕੋਲ ਭੁਲੇਖੇ ਨਾਲ ਜਾਂ ਕਿਵੇਂ ਰਲਿਆ ਮਿਲਿਆ ਨੇ ਜਾ ਵੜਿਆ ਵੀ ਚੱਲ ਉਹ ਬੱਚਿਆਂ ਤੋਂ ਲੈ ਲੈਂਦੇ। ਅਤੇ ਪਰ ਆਪਾਂ ਫਿਰ ਵੀ ਉਹਨਾਂ ਯਾਨੀ ਕਿ ਬੱਚਿਆਂ ਪ੍ਰਤੀ ਵੀ ਕਿਸੇ ਦੇ ਬੱਚੇ ਨੂੰ ਆਪਾਂ ਰੋਅਬ ਨਹੀਂ ਪਾਉਣਾ, ਕਿਸੇ ਦੇ ਬੱਚੇ ਨੂੰ ਆਪਾਂ ਝਿੜਕਣਾ ਨਹੀਂ, ਜਿਹੋ ਜਿਹਾ ਬੱਚਾ ਆਪਦਾ ਉਹੋ ਜਿਹਾ ਅਗਲੇ ਦਾ, ਠੀਕ ਹੈ ਜੀ। ਆਪਦਾ ਬੱਚਾ ਸਮਝੋ, ਅਗਲੇ ਦਾ ਨਾ ਸਮਝੋ। ਹਾਂ, ਜੇ ਕੋਈ ਬੱਚਾ ਆਪਦਾ ਬੱਚਾ ਗਲਤੀ ਕਰਦਾ ਜਾਂ ਕਿਸੇ ਹੋਰ ਦਾ ਕਰਦਾ, ਉਹਨੂੰ ਪਿਆਰ ਨਾਲ ਸਮਝਾ ਦਿਓ, ਨਹੀਂ ਬੇਟਾ ਇੱਦਾਂ ਨਹੀਂ ਹੋਣਾ ਚਾਹੀਦਾ, ਇਹ ਆਪਾਂ ਨੂੰ ਇੱਦਾਂ ਕਰਨਾ ਚਾਹੀਦਾ, ਜੇ ਆਪਾਂ ਐਂ ਕਰਾਂਗੇ ਆਪਣਾ ਇੰਨਾ ਨੁਕਸਾਨ ਹੋ ਜਾਵੇਗਾ। ਅਸੀਂ ਜੀ ਆਏ 11:30 ਵਜੇ ਅਤੇ ਜਦੋਂ ਮੈਂ ਘਰ ਆਇਆ ਅਤੇ ਉਦੋਂ ਮੈਂ ਜਿਹੜੇ ਪਲੱਗ 'ਚ ਮੈਂ ਪਾ ਕੇ ਵੇਖਾਂ ਪਲੱਗ, ਉਹਦੇ ਵਿੱਚੋਂ ਕੋਈ ਚੱਲੇ ਨਾ। 11:30 ਵਜੇ ਸਿਖਰ ਦੁਪਹਿਰੇ ਅਸੀਂ ਆਏ। ਫਿਰ ਉੱਥੋਂ ਇੱਕ ਵੀਰ ਆਉਂਦਾ ਭੁੱਚੋ ਤੋਂ ਡਿਊਟੀ 'ਤੇ, ਮੰਟੀ ਉਹ ਬਾਈ ਦਾ ਨਾਂ, ਅਤੇ ਉਹ ਜਦੋਂ ਉਹ ਡਿਊਟੀ ਕਰਦਾ ਇੱਥੇ, ਅਤੇ ਉਹ ਵੀਰ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਵੀਰੇ ਜੇ ਤੇਰੇ ਕੋਲ ਟਾਈਮ ਹੋਇਆ ਨਾ ਤਾਂ ਮੇਰਾ ਹੱਲ ਕਰਕੇ ਆਈ ਯਾਰ, ਮਿਸਤਰੀ ਨਹੀਂ ਲੱਭ ਰਹੇ, ਕਿਉਂ ਹੁਣ ਮੋਟਰਾਂ ਦਾ ਕੱਸ ਹੈ, ਨਹੀਂ ਵੱਸ ਦੀ ਗੱਲ ਕਿਸੇ ਦੇ। ਅਤੇ ਮੈਂ ਇੱਕ ਮੁੰਡੇ ਨੂੰ ਕਿਹਾ ਸੀ, ਉਹ ਇਕੱਲੇ ਫਰਿੱਜਾਂ ਦਾ ਅਤੇ ਵਾਸ਼ਿੰਗ ਮਸ਼ੀਨਾਂ ਦਾ, ਟੀਵੀਆਂ ਦਾ ਹੈ, ਪਿੰਡੋਂ ਹੀ ਆ ਸਾਡੇ। ਉਹਨੂੰ ਵੀ ਮੈਂ ਕਿਹਾ ਸੀ ਦੋ ਤਿੰਨ ਵਾਰੀ, ਅਤੇ ਉਹਨੇ ਵੀ ਨਹੀਂ ਗੱਲ ਜੀ ਗੌਲੀ। ਤਾਂ ਕਰਕੇ ਫਿਰ ਮੈਂ ਉਹਨੂੰ ਬਾਈ ਨੂੰ ਕਹਿ ਤਾ। ਉਹ ਵਿਚਾਰੇ ਅੱਗੇ ਵੀ ਮੇਰੀ ਹੈਲਪ ਬਹੁਤ ਕਰਦੇ ਐਵੇਂ ਕਹੀਏ। ਇੱਕ ਬਾਈ ਜੀ ਡੇਮਰੂ ਤੋਂ ਆ, ਉਹ ਵੀ ਵਿਚਾਰਾ ਬਹੁਤ ਆਪਣੀ ਹੈਲਪ ਕਰਦਾ ਅਤੇ ਪਿਆਰ ਬਹੁਤ ਆਪਣਾ ਉਹਨਾਂ ਨਾਲ, ਬੈਠਣ ਉੱਠਣ ਵਧੀਆ ਬਾਈ, ਬਹੁਤ ਭਲੇ ਮਾਨਸ ਬੰਦੇ ਆ। ਜਦੋਂ ਮੈਂ ਉਹਨਾਂ ਨੂੰ ਕੋਈ ਕੰਮ ਕਹਿ ਦਿਆਂ, ਯਾਰ ਮੈਨੂੰ ਆਹ ਦੂਜੀ ਤਾਂ ਥੋੜ੍ਹੀ ਜਿਹੀ ਤਕਲੀਫ ਹੈ। ਉਹ ਕਹਿੰਦੇ, ਯਾਰ ਜਦੋਂ ਸਾਡੇ ਹੁੰਦਾ ਤੂੰ ਤਕਲੀਫ ਝੱਲਣੀ ਤੇ ਫਿਰ ਸਾਨੂੰ ਯਾਰੀ ਦੋਸਤੀ ਦਾ ਕੀ ਫਾਇਦਾ, ਹੈ ਨਾ? ਤੇ ਆਪਾਂ ਵੀ ਜੀ ਬੜੇ, ਆਪਾਂ ਹਰੇਕ ਬੰਦੇ ਨਾਲ ਆਪਾਂ ਸਹਿਜ ਆਪਾਂ ਹਾਸੀ ਖੇਡੀ ਜਾਣਾ, ਮਨ ਦੇ ਵਿੱਚ ਕੋਈ ਇਹੋ ਜਿਹੀ ਵੈਰ ਵਿਰੋਧਤਾ ਆਪਣੀ ਕਿਸੇ ਨਾਲ ਵੀ ਨਹੀਂ। ਆਪਾਂ ਨੂੰ ਪਰਮਾਤਮਾ ਦੀ ਕਿਰਪਾ, ਜਿਹਨੂੰ ਮਰਜ਼ੀ ਆਪਾਂ ਆਵਾਜ਼ ਮਾਰ ਕੇ ਉਹ ਜਵਾਬ ਨਹੀਂ ਦਿੰਦਾ। ਤੇ ਥੋੜ੍ਹਾ ਜਿਹਾ ਆਪਣਾ ਵੀ ਫਰਜ਼ ਬਣਦਾ ਹੈ ਨਾ, ਕਈ ਵਾਰੀ ਕਿਸੇ ਦੀ ਮਜਬੂਰੀ ਹੁੰਦੀ ਹੈ, ਡਿਊਟੀ ਦਾ ਕੰਮ ਹੈ ਨਾ, ਚਾਰ ਪੰਜ ਫੀਡਰ ਚੱਲ ਰਹੇ ਹੁੰਦੇ ਆ। ਤੇ ਉਹਨੇ ਮੈਨੂੰ 2-3 ਦਿਨ ਪਹਿਲਾਂ ਕਹਿ ਦੇ, ਕੁਛ ਤਾਂ ਮੀਂਹ ਪੈਣ ਲੱਗ ਗਏ, ਉਹ ਆਉਂਦਾ ਵਿਚਾਰਾ ਦੂਰੋਂ ਹੈ ਤੇ ਇੱਕ ਉਹਨੂੰ 2 ਵਜੇ ਇੱਥੋਂ ਜਾਣਾ ਪੈਂਦਾ। ਉਹਨੂੰ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਆ। 6 ਕੁ ਕਿਲੋਮੀਟਰ ਸਾਡਾ ਏਰੀਆ ਲੰਗਿਆਣਾ, ਇਹਦੇ ਵਿੱਚ ਕੋਈ ਸਾਧਨ ਨਹੀਂ ਗਾ ਤੇ ਉਹਨੂੰ ਐਂ ਮੁਸ਼ਕਲ ਹੋ ਜਾਂਦੀ। ਉੱਧਰੋਂ ਬੱਸ ਆਉਂਦੀ ਆ, ਬੱਸ 'ਤੇ ਉਹ ਡਰੇਨ ਤੋਂ ਉਤਰ ਜਾਂਦਾ, ਉਹ ਅਗਾਂਹ ਆ ਕੇ ਫਿਰ ਉਹ ਤੁਰਿਆ ਆਉਂਦਾ, ਜੇ ਕੋਈ ਸਾਧਨ ਮਿਲ ਜੇ ਉਹ 'ਤੇ ਬਹਿ ਜਾਂਦਾ। ਮੈਂ ਉਹ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ, ਵੱਧ ਤੋਂ ਵੱਧ ਦੀਆਂ ਤਰੱਕੀਆਂ ਦੇਵੇ ਜੀ, ਉਹਦੇ ਪਰਿਵਾਰ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ। ਵੀਰੋ, ਅਸੀਂ ਤੁਰ ਨਹੀਂ ਸਕਦੇ ਹੈ ਨਾ, ਕੁਛ ਚੀਜ਼ ਚੱਕ ਨਹੀਂ ਸਕਦੇ। ਅਸੀਂ ਤਾਂ ਇੱਕ ਸਿਰਫ ਹੱਥ ਜੋੜ ਕੇ ਹਰੇਕ ਭਰਾ ਤੋਂ ਮਦਦ ਮੰਗਦੇ ਹਾਂ, ਠੀਕ ਹੈ ਜੀ। ਤੇ ਪਰ ਫਿਰ ਵੀ ਆਪਾਂ ਨੂੰ ਇੰਨਾ ਪਰਮਾਤਮਾ ਵੱਲੋਂ ਹੌਸਲਾ ਬਹੁਤ ਹੈ। ਭੈਣ ਭਰਾ ਮੈਨੂੰ ਕੋਈ ਜਵਾਬ ਨਹੀਂ ਦਿੰਦਾ, ਕਿਸੇ ਨੂੰ ਵੀ ਕਹਿ ਦਿਆਂ। ਹਾਂ, ਜੇਕਰ ਕਿਸੇ ਦੀ ਮਜਬੂਰੀ ਹੈ, ਕਿਉਂ ਕੰਮ ਦੀ ਰੁੱਤ ਹੈ, ਝੋਨੇ ਦਾ ਸੀਜ਼ਨ ਚੱਲ ਰਿਹਾ, ਸਪਰੇਆਂ ਘੱਟਾ, ਹੁਣ ਰੇਹਾਂ ਰੂਹਾਂ ਪਾਉਣੀਆਂ ਹੈ ਨਾ, ਤੇ ਉਹਦੇ ਵਿੱਚ ਕਈ ਵਾਰੀ ਬੰਦਾ ਮਜਬੂਰ ਹੋ ਜਾਂਦਾ, ਬੰਦੇ ਵਗਾਰੇ ਹੁੰਦੇ ਆ ਉਹਦੇ ਵੀ, ਤੇ ਉਹ ਇਸ ਕਰਕੇ ਆਪਾਂ ਉਹਨੂੰ ਨਹੀਂ ਕਹਿ ਸਕਦੇ ਹੈ ਨਾ। ਤੇ ਪਰ ਮੈਨੂੰ ਜਵਾਬ ਅਜੇ ਤੱਕ ਕਿਸੇ ਭੈਣ ਭਾਈ ਨੇ ਨਹੀਂ ਦਿੱਤਾ। ਮੈਂ ਤਹਿ ਦਿਲੋਂ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ, ਪਰਮਾਤਮਾ ਤੰਦਰੁਸਤੀ ਬਖਸ਼ੇ। ਤੇ ਤੁਹਾਡਾ ਵੀ ਵੀਰੋ ਭੈਣੋ, ਖਾਸ ਕਰਕੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਤੇ ਇੱਕ ਮਨਰਾਜ ਭੈਣ ਜੀ ਆ, ਉਹ ਵੀ ਸਾਡੀ ਬਹੁਤ ਸਪੋਰਟ ਕਰਦੇ ਆ। ਉਹ ਵਿਚਾਰੇ ਜਵਾਕਾਂ ਦਾ ਵੀ ਬੱਚਾ ਸਾਰਿਆਂ ਦਾ ਹਾਲ ਚਾਲ ਪੁੱਛਦੇ ਆ, ਠੀਕ ਠਾਕ ਹੋ ਤੁਸੀਂ? ਤੇ ਬਹੁਤ ਵਧੀਆ ਉਹਨਾਂ ਦਾ ਸੁਭਾਅ ਜੀ, ਤੇ ਘਬਰਾਉਣ ਵਾਲੀ ਗੱਲ ਹੀ ਨਹੀਂ ਕਰਦੇ ਉਹ। ਜੇ ਕੋਈ ਕੁਛ ਪੁੱਛਣਾ ਵੀ ਹੋਵੇ, ਉਹ ਕਦੇ ਨਹੀਂ ਘਬਰਾਉਂਦੇ। ਉਹ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੇ ਆ। ਬਹੁਤ ਵਧੀਆ ਨੇਕ ਇਨਸਾਨ ਆ ਜੀ ਉਹ ਭੈਣ ਜੀ, ਬਹੁਤ ਵਧੀਆ, ਬਹੁਤ ਵਧੀਆ ਬੱਚਿਆਂ ਨੂੰ ਵੀ ਪੜ੍ਹਾਉਂਦੇ ਆ ਤੇ ਬੜੇ ਮਿੱਠਤ ਪਿਆਰ ਨਾਲ ਗੱਲਬਾਤ ਵੀ ਕਰਦੇ ਆ, ਠੀਕ ਹੈ ਜੀ। ਐਂ ਨਹੀਂ ਵੀ ਕਿਸੇ ਨੂੰ ਜੇ ਨਹੀਂ ਪਤਾ ਲੱਗਦਾ ਯੂਟਿਊਬ ਆ ਜਾਂ ਕਿਸੇ ਵੀ ਸਮੱਸਿਆ ਜਾਂ ਕੋਈ ਫੋਨ ਦੀ ਆ ਜਾਂ ਉਹਨੂੰ ਕਮੈਂਟ ਕਰਕੇ ਪੁੱਛੀਏ, ਉਹ ਸਾਨੂੰ ਉਹ ਤੁਰੰਤ ਦੱਸ ਦਿੰਦੇ ਆ। ਇੱਕ ਮੇਰੀਆਂ ਬੁਲੰਦ ਹੌਸਲੇ ਵਾਲੀਆਂ ਭੈਣਾਂ, ਉਹਨਾਂ ਦਾ ਚੈਨਲ ਬੁਲੰਦ ਹੌਸਲੇ ਆ, ਤੇ ਉਹਨਾਂ ਤੋਂ ਵੀ ਜੇ ਕੁਛ ਪੁੱਛਣਾ ਹੋਵੇ, ਉਹ ਵੀ ਦੱਸ ਦਿੰਦੇ ਆ ਸਾਨੂੰ। ਅਤੇ ਇੱਕ ਮੇਰੀ ਭਤੀਜੀ ਹੈ, ਉਹਨੇ ਮੇਰਾ ਚੈਨਲ ਬਣਾ ਕੇ ਦਿੱਤਾ। ਅਤੇ ਮੈਂ ਉਹਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ, ਪੁੱਤ, ਜੇ ਕਿਤੇ ਪਹਿਲਾਂ ਪਤਾ ਹੁੰਦਾ, ਚੱਲ ਆਪਾਂ ਤੈਥੋਂ ਬਣਵਾ ਲੈਂਦੇ, ਹੈ ਨਾ। ਅਤੇ ਉਹ ਆਂਹਦੀ, ਚਾਚਾ, ਮੈਨੂੰ ਇਹ ਗੱਲਾਂ ਦਾ ਅਜੇ ਪਤਾ ਨਹੀਂ ਸੀ, ਮੈਂ ਹੌਲੀ ਹੌਲੀ ਇਸੇ 'ਚੋਂ ਹੀ ਸਿੱਖਣ ਨੂੰ ਮੈਨੂੰ ਮਿਲ ਗਿਆ ਅਤੇ ਮੈਂ ਉਹ ਤੁਹਾਡਾ ਚੈਨਲ ਮੈਂ ਤਿਆਰ ਕਰਤਾ। ਅਤੇ ਉਹ ਬੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਉਸ ਵੀਰ ਦਾ ਵੀ ਧੰਨਵਾਦ ਹੈ, ਭੈਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੀਆਂ ਸਪੋਰਟ ਕਰਦੀਆਂ, ਸਾਡੀ ਮਦਦ ਵੀ ਕਰਦੀਆਂ, ਅਗਾਂਹ ਸਾਨੂੰ ਸਬਸਕ੍ਰਾਈਬਰ ਵੀ ਜੋੜ ਕੇ ਦਿੰਦੀਆਂ ਭੈਣਾਂ। ਬਹੁਤ ਬਹੁਤ ਧੰਨਵਾਦ ਹੈ ਭੈਣੋ ਤੁਹਾਡਾ, ਅਸੀਂ ਦੇਣ ਨਹੀਂ ਦੇ ਸਕਦੇ। ਪਰਮਾਤਮਾ ਤੁਹਾਨੂੰ ਤੰਦਰੁਸਤੀ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਰੇ ਭੈਣ ਭਰਾਵਾਂ ਨੂੰ ਨਗਰ ਖੇੜੇ ਦਾ ਤਹਿ ਦਿਲੋਂ ਧੰਨਵਾਦ ਹੈ, ਮਾਈਆਂ ਬੀਬੀਆਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਜੀ ਮੈਂ ਧੰਨਵਾਦ ਕਰਦਾ, ਜਿਹੜੇ ਮੈਨੂੰ ਨਗਰ ਖੇੜੇ 'ਚੋਂ ਵੀ ਸਪੋਰਟ ਬਹੁਤ ਮਿਲਦੀ ਹੈ। ਪਰਮਾਤਮਾ।